ਸਤਿ ਸ਼੍ਰੀ ਅਕਾਲ ਜੀ, KURALI NEWS ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਕੁਰਾਲੀ ਦੇ ਵਿੱਚ ਬੋਡੀ ਬਿਲਡਰਾਂ ਦੇ ਹੋਏ ਮੁਕਾਬਲੇ। ਬੋਡੀ ਚੈਂਪੀਅਨ ਆਪਣੇ ਆਪਣੇ ਜਿਨ੍ਹਾਂ ਨੇ ਸਰੀਰ ਸਾਂਭੇ ਹੋਏ ਨੇ, ਮੁੰਡੇ ਗੱਭਰੂਆਂ ਨੇ, ਉਹਨਾਂ ਨੇ ਦਿਖਾਏ ਅੱਜ ਆਪਣੇ ਜੋਹਰ ਤੇ ਚੁੱਕੇ ਨੰਬਰ ਪਹਿਲੇ ਤੇ ਦੂਆ ਤੇ ਤੀਆ ਵੱਡੇ ਨਾਮ ਰੱਖੇ ਸੀਗੇ। ਸੋ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਇਸ ਮੁੰਡਿਆਂ ਦੀਆਂ ਜੋ ਸਰੀਰ ਸਾਂਭੇ ਹੋਏ ਹਨ, ਉਹਦੀਆਂ ਲਾਈਵ ਤਸਵੀਰਾਂ ਨੇ। ਹੋਏ ਅੱਜ ਬਹੁਤ ਵਧੀਆ ਤਰੀਕੇ ਦੇ ਨਾਲ ਬੋਡੀ ਮੁਕਾਬਲੇ। ਚੰਡੀਗੜ੍ਹ ਤੋਂ ਪਹੁੰਚੇ ਜੱਜੀ ਜੋ ਕਿ ਇਹਨਾਂ ਮੁਕਾਬਲਿਆਂ ਦਾ ਫੈਸਲਾ ਲੈਣਗੇ, ਦੱਸਣਗੇ ਕਿ ਪਹਿਲੇ ਸਥਾਨ ਤੇ ਕੌਣ ਹੈ, ਦੂਜੇ ਤੇ ਕੌਣ ਹੈ ਤੇ ਤੀਜੇ ਤੇ ਕੌਣ ਹੈ। ਜੱਜਿਸ ਨੇ ਬਹੁਤ ਹੀ ਵਧੀਆ ਫੈਸਲੇ ਲਏ।
ਇਹ ਜੋ ਵਿਅਕਤੀ ਤੁਹਾਨੂੰ ਆਪਣਾ ਸਰੀਰ ਦੇ ਜੌਹਰ ਦਿਖਾ ਰਿਹਾ ਹੈ, ਇਸ ਦੀ ਉਮਰ ਤਕਰੀਬਨ 47-48 ਪਲੱਸ ਹੈ। ਸੋ ਹੁਣ ਵੀ ਕਹਿਣ ਦਾ ਭਾਵ ਇਸ ਬੰਦੇ ਨੇ ਆਪਣਾ ਸਰੀਰ ਇੰਨਾ ਸਾਂਭਿਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਨੌਜਵਾਨੋ, ਇਸ ਵੀਰ ਤੋਂ ਆਪਾਂ ਨੂੰ ਬਹੁਤ ਵਧੀਆ ਸਿੱਖਿਆ ਮਿਲਦੀ ਹੈ ਕਿ ਆਪਾਂ ਇੰਨੀ ਉਮਰ 'ਚ ਵੀ ਆਪਣਾ ਸਰੀਰ ਸਾਂਭ ਸਕਦੇ ਹਾਂ।
ਕਿਆ ਬਾਤ ਹੈ ਬਈ, ਬਹੁਤ ਵਧੀਆ ਮਿਹਨਤੀ ਹੈ ਖਿਡਾਰੀ ਇਹ ਸਾਰੇ, ਇਨਾਮ ਦੇ ਹੱਕਦਾਰ ਨੇ। ਵਾਹ ਜੀ ਵਾਹ, ਬਹਾਦਰ ਸਿੰਘ ਜੀ ਓਕੇ ਦੁਆਰਾ ਇਹਨਾਂ ਦਾ ਸਰਟੀਫਿਕੇਟ ਵੀ ਦਿੱਤਾ ਜਾ ਰਿਹਾ ਇਹਨਾਂ ਨੂੰ। ਜੇਤੂ ਜੋ ਖਿਡਾਰੀ ਹੋਣਗੇ, ਉਹ ਵੀ ਹੁਣੀ ਘੋਸ਼ਿਤ ਕੀਤੇ ਜਾਣਗੇ। ਬਿਹਤਰੀਨ, ਕਿਆ ਬਾਤ ਹੈ ਬਈ, ਬਹੁਤ ਅੱਛੇ, ਸ਼ਾਬਾਸ਼ ਬਈ, ਤਾੜੀਆਂ ਮਾਰ ਦੇ ਮੁੰਡਿਆਂ ਲਈ। ਵੈਰੀ ਗੁੱਡ ਬਈ, ਬਹੁਤ ਅੱਛੇ ਸੱਜਣ ਵਿਅਕਤੀ। 44, ਇਹਨਾਂ ਨੂੰ ਵੀ ਸਰਟੀਫਿਕੇਟ। ਬਹੁਤ ਅੱਛਾ ਖਿਡਾਰੀ ਹੈ ਮੁੰਡਾ। ਇਹ ਲਓ ਜੀ, ਇਹ 46 ਮੈਡਲ ਦੇ ਨਾਲ ਇਸ ਦਾ ਮਾਣ ਸਨਮਾਨ ਕੀਤਾ ਜਾ ਰਿਹਾ ਮੁੰਡੇ ਦਾ। ਵਾਹ ਵੀ ਵਾਹ, ਸਰਟੀਫਿਕੇਟ ਵੀ ਦਿੱਤਾ ਜਾ ਰਿਹਾ ਹੈ।
ਵੀਰ ਜੀ, ਮਾੜੇ ਖੁੱਲੇ ਖੁੱਲੇ ਹੋਇਓ, ਖੁੱਲੇ ਖੁੱਲੇ।
ਤੇ ਟਰੋਫੀ ਦੇ ਨਾਲ ਇਹਦਾ ਸਨਮਾਨ। ਸਾਡੇ ਗੁੰਨਾ ਵੀਰ ਜੀ ਵੀ ਸਟੇਜ ਤੇ ਪਹੁੰਚਣ, ਦੀਪੂ ਵੀਰ ਤੇ ਮਨੀ ਸਾਡੇ ਗੌਰਵ ਜੁਐਲਰ ਤੋਂ, ਉਹ ਵੀ ਸਟੇਜ ਪਰ ਪਹੁੰਚਣ। ਗੁੰਨਾ ਵੀਰ ਜੀ ਵੀ। 48 ਨੰਬਰ, ਵੈਰੀ ਗੁੱਡ ਬਈ, ਬਹੁਤ ਅੱਛੇ, ਸ਼ਾਬਾਸ਼ ਬਈ, ਬਿਹਤਰੀਨ। ਇਹ ਲਓ ਜੀ, ਤਾੜੀਆਂ ਮਾਰ ਦੇ ਮੁੰਡੇ ਵਾਸਤੇ, ਬਹੁਤ ਅੱਛੀ ਬਾਡੀ ਬਣਾਈ ਰੱਖੀ ਹੈ ਮੁੰਡੇ ਨੇ ਜੀ, ਵੈਰੀ ਗੁੱਡ ਬਈ। ਹੋਇਆ, ਉਸ ਦਾ ਮਾਣ ਸਨਮਾਨ ਕੀਤਾ ਜਾ ਰਿਹਾ। ਇਹ ਜੇਤੂ ਖਿਡਾਰੀ ਤੇ ਇਹਦਾ ਸਰਟੀਫਿਕੇਟ ਤੇ ਟਰੋਫੀ ਇਸ ਦੀ ਨਾਲ। ਵੈਰੀ ਗੁੱਡ ਬਈ, ਇਹ ਜੇਤੂ ਹੋਇਆ ਜੀ ਮੁੰਡਾ ਜੀ, ਇਹਨਾਂ ਦਾ ਮਾਣ ਸਨਮਾਨ ਕਰਦੇ ਆ।
तालियां के साथ इनका स्वागत कीजिए।
ਬਹੁਤ ਵਧੀਆ ਵਿਅਕਤੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਦਾ।
ਇਹ ਚੈਂਪੀਅਨ ਫਸਟ ਆਇਆ ਜੀ, 1 ਨੰਬਰ ਤੇ ਆਇਆ। ਇਹ ਚੈਂਪੀਅਨ ਬਸੀ ਪਠਾਣਾਂ ਦਾ ਹੈ। ਸੋ ਤੁਸੀਂ ਦੇਖ ਲਓ ਲਾਈਵ ਤਸਵੀਰਾਂ, ਚੰਗੇ ਇਨਾਮ ਇਹ ਜਿੱਤ ਕੇ ਲੈ ਗਿਆ ਹੈ। ਇਹਦੀ ਇੰਟਰਵਿਊ ਅਸੀਂ ਲਈ ਸੀ, ਕਹਿੰਦਾ ਕਿ ਮੈਂ ਘੱਟੋ ਘੱਟ ਮੈਨੂੰ 8-9 ਸਾਲ ਹੋ ਗਏ ਇਸ ਲਾਈਨ 'ਚ ਪਏ ਨੂੰ ਤੇ ਮੈਂ ਆਪਣਾ ਸਰੀਰ ਬਹੁਤ ਹੀ ਮਿਹਨਤ ਦੇ ਨਾਲ ਸਾਂਭਿਆ ਹੋਇਆ ਹੈ।
ਜੀ, ਕੀ ਨਾਮ ਆ ਆਪਣਾ?
ਆਪਣਾ ਨਾਮ ਭਾਈ ਸਾਗਰ ਜੀ।
ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਭਾਜੀ ਬਸੀ ਪਠਾਣਾ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਤੋਂ।
ਤੁਸੀਂ ਕਿਹੜਾ ਕਿਹੜਾ ਟੂਰਨਾਮੈਂਟ ਜਿੱਤਿਆ?
ਮੈਂ ਅੱਜ ਭਾਜੀ ਮਿਸਟਰ ਮੋਹਾਲੀ ਜਿੱਤਿਆ ਜੀ, ਆਪਣੀ ਵੇਟ ਕੈਟਾਗਰੀ ਚ ਫਸਟ ਤੇ ਓਵਰਆਲ ਚੈਂਪੀਅਨ ਰਹੇ ਹਾਂ ਤੇ ਓਪਨ ਕੈਟਾਗਰੀ ਚ ਵੀ ਆਪਾਂ ਓਵਰਆਲ ਚੈਂਪੀਅਨ ਰਹੇ ਹਾਂ ਭਾਜੀ।
ਤੇ ਕਿੰਨੀ ਦੇਰ ਤੁਸੀਂ ਪ੍ਰੈਕਟਿਸ ਕਰਦੇ ਹੋ ਰੋਜ਼? ਕਿੰਨੇ ਕੁ ਟੂਰਨਾਮੈਂਟ ਖੇਡ ਚੁੱਕੇ ਹੋ?
ਭਾਜੀ, ਮੈਂ ਹੁਣ ਤੱਕ ਕੋਈ ਗਿਣਤੀ ਨਹੀਂ ਹੈਗੀ। ਮੈਂ 2022 ਤੋਂ ਸ਼ੁਰੂ ਕੀਤਾ, ਅੱਜ 2025 ਚੱਲ ਗਿਆ। ਪ੍ਰੋਫੈਸ਼ਨਲੀ ਮੈਨੂੰ 3 ਸਾਲ ਹੋ ਗਏ ਕਰਦੇ ਨੂੰ। ਉਦਾਂ ਭਾਜੀ ਆਪਾਂ ਨੂੰ 8-9 ਸਾਲ ਹੋ ਗਏ ਬੋਡੀ ਬਿਲਡਿੰਗ ਕਰਦੇ ਨੂੰ, ਜਿਮ ਕਰਦੇ ਨੂੰ, ਤੇ ਪ੍ਰੋਫੈਸ਼ਨਲੀ 3 ਸਾਲ ਹੋ ਗਏ। 3 ਸਾਲ 'ਚ ਆਪਾਂ ਜ਼ਿਆਦਾ ਨਹੀਂ ਤਾਂ 20 ਗੋਲਡ ਮੈਡਲ ਲੈ ਆਏ ਹੁਣ ਤੱਕ। ਤੇ ਆਪਾਂ 2022 ਦੇ NPC overall men's physique champion ਵੀ ਰਹੇ ਹਾਂ। ਓਵਰਆਲ ਚੈਂਪੀਅਨਸ਼ਿਪ ਜੇ ਦੇਖੇ ਜਾਣ, ਇਹਨਾਂ ਦੋ ਨੂੰ ਮਿਲਾ ਕੇ 8 ਤੋਂ 10 ਹੋ ਗਏ ਭਾਜੀ ਆਪਣੇ ਕੋਲ।
ਜਿਸ ਤਰ੍ਹਾਂ ਕਿ ਤੁਹਾਡੇ ਡੋਲੇ ਦਿਖਦੇ ਆ, ਕਿੰਨੀ ਕੁ ਖੁਰਾਕ ਹੈ ਜਿਹੜੀ ਤੁਸੀਂ ਖਾਂਦੇ ਹੋ ਰੋਜ਼?
ਖੁਰਾਕ ਭਾਜੀ ਗੇਨਿੰਗ ਚ ਤਾਂ ਇੰਨੀ ਕੁ ਹੈ ਵੀ ਘਰ ਦੇ ਵੀ ਦੁਖੀ ਹੋ ਜਾਂਦੇ ਆ ਵੀ ਬਾਰ-ਬਾਰ, ਬਾਰ-ਬਾਰ, ਬਾਰ-ਬਾਰ। ਤੇ ਕਟਿੰਗ ਤੇ ਇਹੋ ਜਿਹਾ ਹਾਲ ਹੋ ਜਾਂਦਾ ਭਾਈ, ਭੁੱਖਮਰੀ ਕਹਿ ਸਕਦੇ ਆਪਾਂ, ਜਿਵੇਂ ਹੀ ਭੁੱਖਮਰੀ ਤੇ ਆਉਣਾ ਪੈਂਦਾ ਜੇ ਆ ਨਾੜਾਂ ਨੂੜਾਂ ਕੱਢਣੀਆਂ ਤਾਂ ਫਿਰ ਬਹੁਤ ਔਖਾ, ਮਤਲਬ ਸਟਰਗਲ ਆ। ਸਵੇਰੇ ਖਾਲੀ ਪੇਟ ਪਹਿਲਾਂ ਆਪਾਂ ਨੂੰ ਹਨਾ 2 ਘੰਟੇ ਕਾਰਡੀਓ, ਐਬਸ ਵਗੈਰਾ ਟ੍ਰੇਨ ਕਰਨੇ ਪੈਂਦੇ ਆ ਡੇਲੀ ਦੇ। ਫਿਰ ਉਸ ਤੋਂ ਬਾਅਦ ਸ਼ਾਮ ਨੂੰ ਆਪਣਾ ਫੇਰ ਵਰਕਆਊਟ ਹੁੰਦਾ। ਕਾਰਬਸ ਜਮਾਂ ਹੀ ਜ਼ੀਰੋ ਹੋ ਜਾਂਦੇ ਆ। ਐਂਡਲੇ ਦਿਨਾਂ 'ਚ ਆਪਾਂ ਨੂੰ ਪਾਣੀ ਪੂਣੀ ਡਿਪਲੀਟ ਕਰਨਾ ਪੈਂਦਾ, ਪਾਣੀ ਛੱਡਣਾ ਪੈਂਦਾ, ਨਮਕ ਨੂੰ ਬੋਡੀ 'ਚੋਂ ਕੱਢਣਾ ਪੈਂਦਾ, ਫਿਰ ਕਿਤੇ ਜਾ ਕੇ ਇਦਾਂ ਦੀ ਫਿਜ਼ੀਕ ਨਿਕਲ ਕੇ ਆਉਂਦੀ ਹੈ ਜੋ ਕਿ ਆਪਾਂ 5-10 ਮਿੰਟ ਸਟੇਜ ਤੇ ਦਿਖਾਣੀ ਹੁੰਦੀ ਹੈ। ਬਹੁਤ ਔਖਾ, ਟਫ ਸਪੋਰਟ ਆ, ਪਰ ਬਹੁਤ ਮਜ਼ਾ ਆਉਂਦਾ ਭਾਜੀ ਜਦੋਂ ਵਰਥ it ਹੋ ਜਾਂਦਾ।
ਕਿੰਨੀ ਕੁ ਦੇਰ ਪ੍ਰੈਕਟਿਸ ਕਰਦੇ ਹੋ?
ਪ੍ਰੈਕਟਿਸ ਭਾਜੀ 2-3 ਘੰਟੇ ਮਾਰਨਿੰਗ 'ਚ ਨੇ ਆਪਣੇ ਤੇ 2-3 ਘੰਟੇ ਸ਼ਾਮ ਨੂੰ ਸਟਰੈਂਥ ਟ੍ਰੇਨਿੰਗ ਤੇ ਆ।
Fitness, body building, body builder competition ਦੇ ਵਿੱਚ ਭਾਗ ਲੈ ਰਹੇ, ਪਾਰਟਿਸਿਪੇਟ ਕਰ ਰਹੇ ਸਾਰੇ ਹੀ ਬਾਡੀ ਬਿਲਡਰਸ ਵਧਾਈ ਦੇ ਪਾਤਰ ਹੈ, ਜਿਨ੍ਹਾਂ ਗੱਭਰੂਆਂ ਨੇ ਆਪਣੇ ਇਹ ਸਰੀਰ ਸਾਂਭੇ ਹੋਏ ਹੈ ਔਰ ਅੱਜ ਦੇ ਟਾਈਮ 'ਚ ਇਹ ਸਰੀਰ ਉਹੀ ਸਾਂਭ ਸਕਦੇ ਹਨ ਜਿਹੜੇ ਨਸ਼ਿਆਂ ਤੋਂ ਦੂਰ ਰਹਿ ਕੇ ਇਹੋ ਜਿਹੇ ਸਰੀਰ ਜਿਹੜੇ ਕਿ ਅੱਜ ਆਪਾਂ ਇਹਨਾਂ ਨੂੰ ਦੇਖਣ ਦੇ ਲਈ ਕਦੋਂ ਦੇ ਇੱਥੇ ਬੈਠੇ ਆ ਔਰ ਬਹੁਤ ਹੀ ਆਪਾਂ ਇੰਜੋਏ ਵੀ ਕਰ ਰਹੇ ਹਾਂ। ਔਰ ਅੱਜ ਇਹਨਾਂ ਗੱਭਰੂਆਂ ਨੂੰ ਦੇਖ ਕੇ ਮਨ ਖੁਸ਼ ਹੁੰਦਾ ਕਿ ਨਸ਼ਿਆਂ ਤੋਂ ਦੂਰ ਹੋ ਕੇ ਹੀ ਇਹੋ ਜਿਹੇ ਆਪਾਂ ਸਰੀਰਾਂ ਨੂੰ ਸਿਰਜ ਸਕਦੇ ਹਾਂ। ਔਰ ਵਧਾਈ ਦੇ ਪਾਤਰ ਹੈ ਸਾਡੇ ਸਾਰੇ ਹੀ ਕਲੱਬ ਦੇ, ਜ਼ੂਮ ਫਿਟਨੈਸ ਜਿਹੜੀ ਕਿ ਸੰਸਥਾ ਹੈ, ਪ੍ਰਦੀਪ ਬੰਟੀ ਜੀ, ਜਿਹੜੇ ਕਿ ਹਰ ਸਾਲ ਦੀ ਤਰ੍ਹਾਂ ਐਡਾ ਵੱਡਾ ਪ੍ਰੋਗਰਾਮ ਆਰਗੇਨਾਈਜ਼ ਕਰਦੇ ਆ। ਪਿਛਲੇ ਸਾਲ ਵੀ ਕੀਤਾ ਸੀ, ਪਿਛਲੇ ਸਾਲ ਵੀ ਮੈਨੂੰ ਇਹਨਾਂ ਨੇ ਸੱਦਿਆ ਸੀ ਔਰ ਸਾਨੂੰ ਵੀ ਬਹੁਤ ਵਧੀਆ ਲੱਗਿਆ ਔਰ ਬਹੁਤ ਵਧੀਆ ਮੈਸੇਜ ਹੈ। ਔਰ ਮੈਂ ਜਿਹੜੇ ਇਸ ਦੇ ਵਿੱਚ ਬਾਡੀ ਬਿਲਡਰਸ ਪਾਰਟਿਸਿਪੇਟ ਕਰ ਚੁੱਕੇ ਹਨ ਔਰ ਮੇਰਾ ਖਿਆਲ ਹੈ ਮਿਸਟਰ ਮੋਹਾਲੀ ਵੀ ਸਾਡਾ ਵੀਰ 40 ਨੰਬਰ ਬਣ ਚੁੱਕਿਆ, ਉਸ ਨੂੰ ਵੀ ਬਹੁਤ ਬਹੁਤ ਵਧਾਈ। ਔਰ ਜਿਨ੍ਹਾਂ ਨੇ ਉਹਨਾਂ ਦੇ ਨਾਲ ਕੰਪੀਟੀਸ਼ਨ ਲੜਿਆ, ਉਹ ਵੀ ਸਾਰੇ ਵਧਾਈ ਦੇ ਪਾਤਰ ਹੈ, ਸਾਰੇ ਹੀ ਜੇਤੂ ਹੈ ਜੀ, ਕਿਉਂਕਿ ਇੱਥੇ ਤੱਕ ਇਸ ਸਟੇਜ ਤੇ ਪਹੁੰਚਣਾ ਕੋਈ ਛੋਟੀ ਮੋਟੀ ਗੱਲ ਨਹੀਂ, ਬਹੁਤ ਮਿਹਨਤਾਂ ਮੁਸ਼ੱਕਤਾਂ ਕਰਨੀਆਂ ਪੈਂਦੀਆਂ ਨੇ ਔਰ ਇਹ ਗੱਭਰੂ ਇੱਥੇ ਪਹੁੰਚੇ ਆ, ਸਾਰੇ ਵਧਾਈ ਦੇ ਪਾਤਰ। ਔਰ ਇੱਕ ਆ ਬਾਅਦ ਦੇ ਵਿੱਚ ਹੁਣ ਜਿਹੜਾ ਕੰਪੀਟੀਸ਼ਨ ਚੱਲ ਰਿਹਾ, ਇਸ ਦਾ ਰਿਜ਼ਲਟ ਹੁਣ ਜੱਜਿਸ ਨੇ ਦੇਣਾ ਹੈ। ਸਾਰੇ ਜੱਜਿਸ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣੀ ਸੱਚੀ ਤੇ ਸੁੱਚੀ ਜੱਜਮੈਂਟ ਦੇ ਕੇ ਇਹਨਾਂ ਪਲੇਅਰਾਂ ਦੇ ਵਿੱਚੋਂ ਇੱਕ ਬਹੁਤ ਵਧੀਆ, ਕਹਿ ਲਓ ਵੀ ਜੋ ਸਾਡੇ ਦੇਸ਼ ਦਾ ਵੀ ਮਾਣ ਬਣਨਾ, ਇੰਟਰਨੈਸ਼ਨਲ ਤੌਰ ਤੇ ਵੀ ਇਹਨਾਂ ਨੇ ਖੇਡਣ ਜਾਣਾ। ਔਰ ਮੈਂ ਸਾਰੇ ਜੱਜਿਸ ਦਾ, ਸਾਰੀ ਟੀਮ ਦਾ, ਆਰਗੇਨਾਈਜ਼ਰ ਟੀਮ ਦਾ, ਆਪਣੀ ਸਾਰੀ ਟੀਮ, ਸਾਡੇ ਵਿਚਕਾਰ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਰਾਣਾ ਹਰੀਸ਼ ਕੁਮਾਰ ਜੀ, ਸਾਡੇ ਨਵਦੀਪ ਜੀ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ, ਔਰ ਸਾਡੇ ਸੀਨੀਅਰ ਕੌਂਸਲਰ ਸਾਹਿਬ ਪ੍ਰਧਾਨ ਨੰਦੀਪਾਲ ਜੀ ਬਾਂਸਲ ਸਾਹਿਬ, ਖੁਸ਼ਵੀਰ ਸਿੰਘ ਜੀ ਹੈਪੀ ਜੀ ਕੌਂਸਲਰ ਸਾਹਿਬ, ਸਾਡੇ ਅਸ਼ਵਨੀ ਕੁਮਾਰ ਜੀ ਐਮਸੀ ਸਾਹਿਬ, ਅਸੀਂ ਸਾਰੇ ਆਪਣੀ ਟੀਮ ਦੇ ਵੱਲੋਂ ਜ਼ੂਮ ਫਿਟਨੈਸ ਕਲੱਬ ਨੂੰ ਲੱਖ ਲੱਖ ਵਧਾਈ ਦਿੰਦੇ ਆ ਔਰ ਸਾਰੇ ਜੱਜਿਸ ਦਾ ਵੀ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਜੱਜਮੈਂਟ ਦਿੱਤੀ ਹੈ। ਧੰਨਵਾਦ, ਜੈ ਹਿੰਦ।